ਸਾਰਾ ਜੀ ਦੀ ਚੋਲਗਰੋਂ ਪਰੇ ਨਿਕਟ ਪਰਵਦੇ ਨੇ ਇਹ ਕਈ ਵਾਰ ਸੁਣਾਉਂਦੇ ਹਨ ਜੀ ਸਾਡੇ ਸਤਾਰਜੋਗ ਐਸਐਸਪੀ ਸਾਹਿਬ ਬਰਨਾਲਾ ਸ਼੍ਰੀ ਮੁਹੰਮਦ ਸਰਫਰਾਜ਼ আলম ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਬਰਨਾਲਾ ਪੁਲਿਸ ਨੇ ਮਿਹਨਤ ਨਾਲ ਸਾੜੇ ਅੰਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਹੈ ਉਹਦੇ ਵਿੱਚ ਸਾਡੀ ਥਾਣਾ ਸਿਟੀ ਟੂਲੀ ਪੁਲਿਸ ਨੂੰ ਇੱਕ ਕਾਮਯਾਬੀ ਹਾਸਲ ਹੋਈ ਹੈ ਇਹਦੇ ਵਿੱਚ ਸਾਡੇ ਐਸਐਸਓ ਸਾਹਿਬ ਇੰਸਪੈਕਟਰ ਚਰਨਜੀਤ ਸਿੰਘ ਤੇ ਇਹਨਾਂ ਦੀ ਟੀਮ ਏਐਸਆਈ ਰਜੀਵ ਕੁਮਾਰ ਤੇ ਭਰਵ ਸਿੰਘ ਮਾਨ ਇਹਨਾਂ ਨੇ ਇੱਕ ਸਾਡੇ ਇੱਥੇ ਚੋਰੀ ਹੋਈ ਸੀ ਬਲਸਮਨ ਦਾਸ ਵਾਸੀ ਸਿੱਖਾ ਰੋਡ ਗੜੀ ਨੰਬਰ 4 ਇਹਨਾਂ ਦੇ ਘਰੋਂ ਜਿਹੜਾ ਕਾਫੀ ਨਗਦੀ ਵਗੈਰਾ ਦੀ ਚੋਰੀ ਹੋਈ ਸੀ ਜਿਹਦੇ ਵਿੱਚ ਮਕਦਮਾ ਨੰਬਰ 382/2018 2023 ਸ਼ਾਣਾ ਸਿਟੀ 2 ਬਨਾਵਟ ਕਰ ਰਿਹਾ ਸੀ ਇਹ ਜਿਹਦੇ ਤੇ ਵਰਕ ਕਰਦੇ ਹੋਏ ਇਹਨਾਂ ਨੇ ਸਭ ਤੋਂ ਪਹਿਲਾਂ ਇੱਕ ਕੋਸ਼ੀ ਪਵਨਪ੍ਰੀਤ ਸਿੰਘ ਪਵਨਪ੍ਰੀਤ ਸਿੰਘ ਵਾਸੀ ਭਟੋੜ ਇਹਨੂੰ ਗ੍ਰਿਫਤਾਰ ਕੀਤਾ ਜਿਹੜਾ ਮੇਨੂੰ ਜਿਹੜੇ ਚੋਰੀ ਕੀਤੀ ਸੀ ਤੇ ਇਹਦੇ ਫਰਦਰ ਪੁੱਛਗਿੱਛ ਦੇ ਵਿੱਚ ਸਾਨੂੰ ਦੋ ਹੋਰ ਦੋਸ਼ੀ ਆਡੈਂਟੀਫਾਈ ਹੋਏ ਨੇ ਜਿਨ੍ਹਾਂ ਦਾ ਨਾਮ ਕਾਲਾ ਸਿੰਘ ਵਾਸੀ ਸਿਧਾਣਾ ਤੇ ਕਪੂਰ ਮੁਹੰਮਦ ਕਪੂਰ ਮੁਹੰਮਦ ਵਾਸੀ ਜਿਹੜੇ ਜੇ ਨੈਣਿਆਲ ਕਪੂਰ ਮੁਹੰਮਦ ਵਾਸੀ ਨੈਣਿਆਲੇ ਤਿੰਨ ਦੋਸ਼ੀ ਜਿਹੜੇ ਇਹਨਾਂ ਨੇ ਗ੍ਰਿਫਤਾਰ ਕੀਤੇ ਨੇ 13 ਦੇ ਬਰਦਰ ਸਰਾਨੇ ਤਫਤੀਸ਼ ਨਿਸ਼ਾਨਦੇਹੀ ਤੋਂ ਚੋਰੀ ਕੀਤਾ ਹੋਇਆ ਕੁੱਲ 1 ਲੱਖ 35000 ਦਾ ਬਰਾਮਦ ਕੀਤਾ ਹੈ ਤੇ ਇਸ ਦੇ ਨਾਲ ਹੀ ਇਹਨਾਂ ਨੂੰ ਅੱਗੇ ਪੁੱਛ-ਕਿਛ ਦરાਨੀ ਹੈ ਕਿ ਹੋਰ ਕਾਬੂਜਾਤੀ ਮਿਲੀ ਆ ਇਹਨਾਂ ਦੀ ਪੁੱਛ-ਕਿਛ ਤੋਂ ਇਹ ਗੱਲ ਸਾਹਮਣੇ ਆਈ ਆ ਕਿ 6 8 2023 ਨੂੰ ਸਾਡੇ ਬਰਨਾਲਾ ਬੱਸ ਸਟੈਂਡ ਦੀ ਬੈਕ ਸਾਈਡ ਗੁਰੂ ਨਾਨਕ ਬਸਤੀ ਤੋਂ ਇੱਕ ਘਰ ਦੇ ਵਿੱਚੋਂ ਰਜੀਤ ਸਿੰਘ ਦੇ ਘਰ ਤੋਂ ਦਿਨ ਦਿਹਾੜੇ ਇੱਕ ਚੋਰੀ ਹੋਈ ਸੀ ਜਿਸ ਨੂੰ ਕੀਤੀ ਗਈ ਸੀ ਜਿਸ ਬਾਰੇ ਕਿਹੜੇ ਜਿਹੜੇ ਘਰੋਂ ਚੋਰੀ ਹੋਈ ਸੀਗੀ ਉਹ ਵੀ ਇਹਨਾਂ ਨੇ ਦਿੱਤੇ ਸੀ ਜਿਹੜੇ ਸਾਡੇ ਦੋਤੀ ਦੇ ਮਕਦਮੇ ਦੇ ਭਵਨਪ੍ਰੀਤ ਸਿੰਘ ਕਾਲਾ ਸਿੰਘ ਤੇ ਕਪੂਰ ਮੋਹਨ ਨੇ ਇਹਨਾਂ ਨੂੰ ਵੀ ਉਹ ਜਿਹੜਾ ਮਕਰਮਾਸੀ ਸ਼ਾਨਾ ਸਿਟੀ ਬਰਨਾਲਾ ਦਾ 383/25 ਉਹਦੇ ਵਿੱਚ ਨੋਮੀਨੇਟ ਕਰ ਲਿਆ ਗਿਆ ਤੇ ਉਹ ਜਿਹੜੇ ਉੱਥੋਂ ਗਹਿਣੇ ਚੋਰੀ ਕੀਤੇ ਸੀ ਇਹਨਾਂ ਨੇ ਮੁਕਤਫਖਨ ਆਇਆ ਸਰ ਰਾਪੂਰਾ ਬੂਲ ਵਿਖੇ ਇਹਨਾਂ ਨੇ ਜਿਹੜਾ ਵਸਾ ਪ੍ਰਾਏ ਹੋਏ ਸੀ ਉਤੋਂ ਅਸੀਂ ਬਰਾਮਦ ਕਰਾਏ ਜੋ ਕੁੱਲ ਕਰੀਬ 40 ਗ੍ਰਾਮ ਦੇ ਕਰੀਬ ਸੋਨਾ ਪੰਜ ਆਈਟਮਾਂ ਸੋਨੇ ਦੀਆਂ ਹੈਗੀਆਂ ਫਰਦਰ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਅੱਜ ਇਹਨਾਂ ਨੂੰ ਮਾਣਯੋਗ ਅਦਾਲਤ ਪੇਸ਼ ਕਰਕੇ ਇਹਨਾਂ ਦਾ ਰਵਾਣ ਲਿਆ ਜਾਏਗਾ। ਇਹ ਵੀ ਪਤਾ ਲੱਗੇ ਕਿ ਨਸ਼ੇ ਦੀਆਂ ਇਹ ਇਹ ਅੱਜ ਇਹਨਾਂ ਨੂੰ ਅਸੀਂ ਮੈਡੀਕਲ ਕਰਾਵਾਂਗੇ ਲੋਕ ਟੈਸਟ ਵੀ ਹੋਏਗਾ ਉਹਦੇ ਵਿੱਚ ਸਾਹਮਣੇ ਆਏਗਾ। ਅਕੋਰਡਿੰਗ ਤੇ 12 ਬੱਚੇ ਕਰਦੇ ਨੇ ਜੀ। ਕਿਉਂਕਿ ਇਹਨਾਂ ਨੂੰ ਪਰਿਵਰਤਕਾ ਬੰਦਾ ਇੱਕ ਹੀ ਮੇਰੇ ਸਬੰਧ ਤੇ। ਇਹ ਇੱਕ ਦੂਜੇ ਦੇ ਦੋਸਤੀ ਨੇ ਜਿਹੜੇ ਦੇ ਵਿੱਚ ਦੋ ਦੋ ਦੋਸਤੀ ਦਾ ਆਪਣੇ ਬਰਨਾਲ ਜਿੱਦੇ ਤੇ ਇਹਨਾਂ ਨੇ ਇੱਥੇ ਲੈਣੇ ਆਣ ਦਾ ਹੈਗਾ ਤੇ ਇੱਕ ਪਟੋੜ ਦਾ ਤੇ ਜਿਹੜਾ ਤਾਰਾ ਸਿੰਘ ਉਸ ਧਾਣੇ ਦਾ ਇਧਰ ਨਾਲ ਲੱਗ ਜਾਂਦਾ ਆਪਣੇ ਸੂਏ ਆਪਸ ਚ ਜਾਣਕਾਰ ਸੀ ਜਿਹੜਾ ਲੋਕਲ ਏਰੀਆ ਦਾ ਜਾਣਕਾਰ ਜਿਵੇਂ ਪਬਲਿਕ ਤੌਰ ਤੇ ਇਹ ਚੋਰੀ ਕਰਦਾ ਸੀ ਤੇ ਫਰਦਰ ਬਸ ਤੇ ਆਉਂਦੇ ਸੀ ਤੇ ਉਦੋਂ ਲੋਕਾਂ ਨੂੰ ਇਹ ਜਿਹੜੇ ਦੂਜੇ ਸਾਥੀ ਨੇ ਦਾ ਸਮਾਨ ਛਾਪਦੇ ਸੀ ਤੇ ਇਹਨੂੰ ਕਨਸੋਲੀਡੇਟ ਕਰਦੇ ਸੀ ਅਸਲੇ ਦਾ ਮਰਚਾ ਜੇ ਕੋਈ ਮਸਲਾ ਨਹੀਂ ਇਹ ਤਾਂ ਪੁਰਾਣੇ ਆਬਜੈਕਟ ਦੇ ਦੋ ਪੁਰਾਣੇ ਪੱਤੇ ਨੇ ਇਹਦੇ ਤੇ ਤਾਂ ਨੂੰ ਹੁੰਦਾ ਕਿ ਇਹ ਤਾਂ ਕੋਈ ਅਸਲਾ ਗ੍ਰਾਮ ਨਹੀਂ ਹੋਇਆ ਬਟ ਆਪਾਂ ਕੁਝ ਕੁਝ ਕਰਾਂਗੇ ਹੋ ਸਕਦਾ ਸਾਨੂੰ ਉਸ ਸੰਬੰਧੀ ਕੋਈ ਡਿਸਕਸ਼ਨ ਆ ਜਾਵੇ ਸਰ ਜਿਵੇਂ ਕਿ ਜਿਹਨੇ ਉਹਦੇ ਬੈਂਕ ਜਮਾ ਕਰਾਇਆ ਸੀ ਉਹਨਾਂ ਦੀ ਵੀ ਕਾਰਵਾਈ ਕੀਤੀ ਜਾਣੀ ਉਹ ਅਸੀਂ ਹੁਣ ਵੈਰੀਫਾਈ ਕਰ ਰਹੇ ਹਾਂ ਜੋ ਹਲੇ ਤੱਕ ਸਾਡੇ ਸਾਹਮਣੇ ਆਇਆ ਹੈ ਕਿ ਇਹਨਾਂ ਨੇ ਉੱਥੇ ਝੂਠ ਦੱਸ ਕੇ ਆਪਣਾ ਆਪਣੇ ਗਹਿਣੇ ਦੱਸ ਕੇ ਇਹਨਾਂ ਨੂੰ ਇਥੇ ਜਮਾ ਕਰਾਇਆ ਸਾਡਾ ਆਪਾਂ ਫਿਰ ਵੀ ਇਹਨੂੰ ਵੈਰੀਫਾਈ ਕਰ ਰਹੇ ਹਾਂ ਜੇਕਰ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਹੈ ਕਿ ਜਿਹੜੇ ਉਹ ਫਾਈਨੈਂਸ ਕੰਪਨੀ ਵਾਲੇ ਸੀ ਕਿ ਉਹਨਾਂ ਨੂੰ ਨੌਲੇਜ ਸੀ ਇਸ ਚੀਜ਼ ਦੀ ਕਿ ਇਹਨਾਂ ਨੇ ਚੋਰੀ ਦਾ ਸਮਾਨ ਉੱਤੇ ਜਮ੍ਹਾਂ ਕਰਾਇਆ ਫਿਰ ਉਹਨਾਂ ਦੇ ਵਿਚਾਰ ਵੀ ਕਰਦੇ ਨੇ ਕਿ ਇਹਨਾਂ ਤੋਂ ਨਾਲ ਚੋਰੀ ਹੋਇਆ ਸਾਰਾ ਰਿਕਵਰੀ ਹੋ ਸਕਦਾ ਹੈ ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ ਕਿ ਉਹਨਾਂ ਨੇ ਕਿਹੜੀ ਕਿਹੜੀ ਆਈਟਮ ਲਈ ਹੈ ਸੀ ਹੁਣ ਅਸੀਂ ਟੈਲੀ ਕਰਾਂਗੇ ਸਾਰਾ ਪੇਪਰ ਦੇ ਨਾਲ ਤੇ ਜਿਹੜਾ ਬਾਕੀ ਬਚ ਗਿਆਗਾ ਉਹ ਵੀ ਆਪਾਂ ਇਹਨਾਂ ਨੂੰ ਡਿਸਕਸ ਕਰਾਂਗੇ ਸਰ ਹੋਰ ਵੀ ਸ਼ਾਮ ਨੂੰ ਲਗਦੇ ਨੇ ਫਰਦਰ ਆਪਾਂ ਹੋਣਗੇ